ਵੈਨਕੂਵਰ ਸਿਟੀ ਦੇ ਕੌਂਸਲਰਾਂ ਨੇ ਗ੍ਰੈਨਵਿਲ ਸਟਰੀਟ ਬ੍ਰਿਜ ਤੇ ਖੁਦਕੁਸ਼ੀ ਰੋਕਥਾਮ ਕੰਡਿਆਲੀ ਤਾਰ ਲਗਾਉਣ ਵਾਲੇ ਫੈਸਲੇ ਦੇ ਵਿੱਚ ਦੇਰੀ ਕਰਨ ਦੇ ਲਈ ਵੋਟ ਦਿੱਤੀ। One city councillor Christine Boyle motion ਤੇ ਚੱਲ ਰਹੇ ਕੰਮ ਦੇ ਹਿੱਸੇ ਵਜੋਂ ਬੈਰੀਅਰ ਸਥਾਪਿਤ ਕਰਨ ਦੀ ਮੰਗ ਕੀਤੀ ਹੈ। ਬੋਇਲ ਦੇ ਮੋਸ਼ਨ ਦੇ ਅਨੁਸਾਰ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਪੂਲ ਤੇ ਇੱਕੀ ਖੁਦਕੁਸ਼ੀ ਦੀਆਂ ਘਟਨਾਵਾਂ ਹੋਈਆਂ, ਜਿਨ੍ਹਾਂ ਦੇ ਵਿੱਚ ਛੇ ਮੌਤਾਂ ਵੀ ਸ਼ਾਮਿਲ ਹੈ। ਉਹਨਾਂ ਉਸ ਅੰਕੜਿਆਂ ਦੀ ਤੁਲਨਾ ਨੇੜੇ ਬੁਰਾਡ ਸਟਰੀਟ ਬ੍ਰਿਜ ਦੇ ਨਾਲ ਕੀਤੀ ਹੈ, ਜਿਸ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੁਸਾਈਡ ਰੋਕਥਾਮ ਰੁਕਾਵਟਾਂ ਸਥਾਪਿਤ ਹੋਣ ਤੋਂ ਬਾਅਦ ਕੋਈ ਆਤਮ ਹੱਤਿਆ ਨਹੀਂ ਹੋਈ ਹੈ। ਬੋਇਲ ਨੇ ਕਿਹਾ ਹੈ ਕਿ A B C ਕੌਂਸਲਰਾਂ ਨੇ ਉਸ ਬੇਨਤੀ ਨੂੰ ਕਮਜ਼ੋਰ ਕੀਤਾ ਤੇ ਦੇਰੀ ਕੀਤੀ ਕਿ ਫੰਡਿੰਗ ਵਚਨਬੱਧਤਾ ਨੂੰ ਲਾਗਤ ਦੇ ਸਿਰਫ ਇੱਕ ਤਿਹਾਈ ਤੱਕ ਘਟਾ ਦਿੱਤਾ ਹੈ ਤੇ ਇਸ ਨੂੰ ਅਗਲੀ ਕੌਂਸਲ ਦੁਆਰਾ ਅਗਲੀ ਪੂੰਜੀ ਯੋਜਨਾ ਦੇ ਵਿੱਚ ਦੋ ਹਜ਼ਾਰ ਸਤਾਈ ਤੋਂ ਦੋ ਹਜ਼ਾਰ ਤੀਹ ਦੇ ਵਿੱਚ ਧੱਕ ਦਿੱਤਾ। ਬੋਇਲ ਦੇ ਮੋਸ਼ਨ ਦੇ ਵਿੱਚ ਇੱਕ ਹਫ਼ਤੇ ਬਾਅਦ ਇਹ ਆਇਆ ਹੈ, ਜਦੋਂ ਗ੍ਰੈਨਵਿਲ ਆਈਲੈਂਡ ਨੇ ਪੁਲ ਤੇ ਸੁਸਾਈਡ ਰੋਕਥਾਮ ਕੰਡਿਆਲੀ ਤਾਰ ਲਗਾਉਣ ਦੇ ਲਈ ਆਪਣਾ ਕੰਮ ਜਾਰੀ ਰੱਖਿਆ। ਗ੍ਰੈਨਵਿਲ ਆਈਲੈਂਡ ਦੇ ਬਿਲਡਿੰਗ ਮੈਨੇਜਰ ਨੇ ਕਿਹਾ ਕਿ ਇਹ ਬਹੁਤ ਹੀ ਉਦਾਸ ਕਰਨ ਵਾਲੀ ਗੱਲ ਹੈ। ਬੁਰਾਡ ਸਟਰੀਟ ਬ੍ਰਿਜ ਤੋਂ ਜੇ ਜਾਣੀਏ ਤਾਂ ਉਹਨਾਂ ਨੇ ਰੁਕਾਵਟਾਂ ਪਾ ਦਿੱਤੀਆਂ, ਉਦੋਂ ਤੋਂ ਜ਼ੀਰੋ ਕੋਸ਼ਿਸ਼ਾਂ ਹੋਈਆਂ ਨੇ ਤੇ ਉਹ ਪੈਸਾ ਖਰਚ ਨਹੀਂ ਕਰਨਗੇ। ਇਸ ਮੋਸ਼ਨ ਨੂੰ B C ਦੇ ਸੰਕਟ ਕੇਂਦਰ ਦੇ ਸਮੇਤ ਕਈ ਹੋਰ ਸਮੂਹਾਂ ਦੁਆਰਾ ਵੀ ਸਮਰਥਨ ਦਿੱਤਾ ਗਿਆ ਸੀ। ਇਹ ਮੋਸ਼ਨ ਗ੍ਰੈਨਵਿਲ ਬ੍ਰਿਜ ਕਨੈਕਟਰ ਪ੍ਰੋਜੈਕਟ ਦੇ ਇੱਕ ਹਿੱਸੇ ਦੇ ਰੂਪ ਦੇ ਵਿੱਚ ਪਹਿਲਾਂ ਤੋਂ ਹੀ ਅਪਗ੍ਰੇਡ ਕੀਤੇ ਜਾ ਰਹੇ ਬ੍ਰਿਜ ਦੇ ਨਾਲ ਆਉਂਦਾ ਹੈ ਤੇ ਬੋਇਲ ਨੇ ਦਲੀਲ ਦਿੱਤੀ ਹੈ ਕਿ ਭਵਿੱਖ ਵਿੱਚ ਰੁਕਾਵਟਾਂ ਨੂੰ ਜੋੜਨਾ ਉਹਨਾਂ ਨੂੰ ਮੌਜੂਦਾ ਕੰਮ ਦੇ ਵਿੱਚ ਜੋੜਨ ਦੇ ਨਾਲੋਂ ਬਹੁਤ ਮਹਿੰਗਾ ਹੋਏਗਾ। ਬੋਇਲ ਸ਼ਹਿਰ ਨੂੰ ਫੰਡਿੰਗ ਕਰਨ ਤੇ ਕਨੈਕਟਰ ਪ੍ਰੋਜੈਕਟ ਦੇ ਇੱਕ ਹਿੱਸੇ ਦੇ ਵਜੋਂ ਰੋਕਥਾਮ ਵਾੜ ਲਗਾਉਣ ਦੇ ਲਈ ਵਚਨਬੱਧ ਕਰਨ ਲਈ ਬੁਲਾ ਰਹੇ ਨੇ, ਜਦੋਂ ਕਿ ਕੰਮ ਦੇ ਵਿੱਚ ਮਦਦ ਲਈ ਸਰਕਾਰ ਦੇ ਸੀਨੀਅਰ ਪੱਧਰਾਂ ਤੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ। ਵੈਨਕੂਵਰ ਸਿਟੀ ਕੌਂਸਲ ਨੇ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਉਪਨਿਯਮਾਂ ਨੂੰ ਉਲਟਾ ਕੇ ਕਈਆਂ ਨੂੰ ਹੈਰਾਨ ਕਰ ਦਿੱਤਾ, ਜੋ ਨਵੇਂ ਬਣੇ ਘਰਾਂ ਦੇ ਵਿੱਚ ਗਰਮ ਕਰਨ ਦੇ ਲਈ ਵਰਤੀ ਜਾਂਦੀ ਕੁਦਰਤੀ ਗੈਸ ਤੇ ਪਾਬੰਦੀ ਲਗਾਉਂਦਾ ਹੈ। ਕੌਂਸਲਰਾਂ ਨੇ ਤਬਦੀਲੀ ਦੇ ਹੱਕ ਦੇ ਵਿੱਚ ਛੇ ਪੰਜ ਦੇ ਨਾਲ ਵੋਟਾਂ ਪਾਈਆਂ। ਮੇਅਰ ਕਿਨ ਸੇਮ ਨੇ ਆਪਣੀ ਛੁੱਟੀ ਦੌਰਾਨ ਟਾਈ ਬ੍ਰੇਕਿੰਗ ਵੋਟ ਪਾਈ। ਸਮਰਥਕਾਂ ਦਾ ਕਹਿਣਾ ਹੈ ਕਿ ਇਹ ਕਦਮ ਸ਼ਹਿਰ ਦੇ ਵਿੱਚ ਹੋਰ ਘਰਾਂ ਦੇ ਨਿਯਮਾਂ ਨੂੰ ਵੀ ਉਤਸ਼ਾਹਿਤ ਕਰਨ ਦੇ ਵਿੱਚ ਮਦਦ ਕਰੇਗਾ, ਪਰ ਆਲੋਚਕਾਂ ਦਾ ਕਹਿਣਾ ਹੈ ਕਿ ਇਸ ਸ਼ਹਿਰ ਨੂੰ ਆਪਣੇ ਜਲਵਾਯੂ ਟੀਚਿਆਂ ਦੇ ਵਿੱਚ ਅਸਫਲ ਹੋਣ ਦੇ ਲਈ ਇਹ ਸੈੱਟ ਕਰਦਾ ਹੈ। ਵੈਨਕੂਵਰ ਸਿਟੀ ਕੌਂਸਲ ਦੁਆਰਾ ਸਖਤ ਵੋਟ ਦਾ ਮਤਲਬ ਹੈ ਕਿ ਨਵੇਂ ਘਰਾਂ ਦੇ ਨਿਰਮਾਣ ਵਿੱਚ ਕੁਦਰਤੀ ਗੈਸ ਦੀ ਮੁੜ ਇਜਾਜ਼ਤ ਦਿੱਤੀ ਜਾਵੇਗੀ। ਇਹ ਫੈਸਲਾ ਵਿਰੋਧੀ ਧਿਰ ਦੇ ਗੁੱਸੇ ਨੂੰ ਵਧਾ ਰਿਹਾ ਹੈ। ਮੇਅਰ ਕੈਨ ਸਿਮ ਨੇ ਸ਼ਹਿਰ ਦੇ ਵਾਤਾਵਰਣ ਤੇ ਜਲਵਾਯੂ ਪਰਿਵਰਤਨ ਯੋਜਨਾ ਦੇ ਵਿੱਚ ਵਿਵਾਦਗ੍ਰਸਤ ਸੋਧ ਦੇ ਹੱਕ ਦੇ ਵਿੱਚ ਵੋਟ ਪਾਉਣ ਲਈ ਬੁਲਾਇਆ। ਇਹ ਮੋਸ਼ਨ, ਜਿਸ ਨੇ ਛੇ ਵੋਟਾਂ ਤੇ ਜਿਹੜੀ ਹੈ ਪੰਜ ਦੇ ਨਾਲ ਗਰਮੀ ਤੇ ਗਰਮ ਪਾਣੀ ਲਈ ਕੁਦਰਤੀ ਗੈਸ ਦੀ ਵਰਤੋਂ ਕਰਨ ਦੀ ਇਜਾਜ਼ਤ ਦੇਵੇਗਾ। ਕੌਂਸਲਰ ਬ੍ਰਾਇਨ ਮੋਂਟੇਗੀ ਨੇ ਇਸ ਪ੍ਰਸਤਾਵ ਨੂੰ ਕੌਂਸਲ ਦੇ ਅੱਗੇ ਲਿਆਂਦਾ।
ਦਾਅਵਾ ਕੀਤਾ ਕਿ ਇਹ ਕੈਨੇਡਾ ਦੇ ਸਭ ਤੋਂ ਮਹਿੰਗੇ ਸ਼ਹਿਰ ਦੇ ਵਿੱਚ ਰਹਿਣ ਵਾਲੇ ਲੋਕਾਂ ਲਈ ਸਮਰੱਥਾ ਵਿੱਚ ਸੁਧਾਰ ਕਰੇਗਾ। ਲੋਕ ਇੱਕ ਵਿਕਲਪ ਚਾਹੁੰਦੇ ਨੇ, ਉਹ ਆਪਣੇ ਘਰਾਂ ਨੂੰ ਕਿਵੇਂ ਗਰਮ ਕਰ ਸਕਣ, ਉਹ ਆਪਣੇ ਪਾਣੀ ਨੂੰ ਕਿਵੇਂ ਗਰਮ ਕਰਦੇ ਨੇ ਤੇ ਆਪਣਾ ਭੋਜਨ ਕਿਵੇਂ ਪਕਾਉਂਦੇ ਨੇ। ਇੱਕ ਵਿਕਲਪ ਕਿ ਉਹ ਅਜਿਹਾ ਕਰਨ ਦੇ ਲਈ ਕਿੰਨਾ ਖਰਚ ਕਰਦੇ ਨੇ। A B C Vancouver party ਦੇ ਦੋ ਮੈਂਬਰਾਂ, ਜਿਸ ਦੇ ਕੋਲ ਕੌਂਸਲ ਦੀਆਂ ਦਸ ਵਿੱਚੋਂ ਸੱਤ ਸੀਟਾਂ ਨੇ, ਮੌਂਟੇਗ ਦੇ ਪ੍ਰਸਤਾਵ ਦਾ ਸਮਰਥਨ ਨਹੀਂ ਕੀਤਾ ਤੇ ਪਾਰਟੀ ਦੇ ਅਨੁਸਾਰ VOTING ਕਰਨ ਤੋਂ ਪਿੱਛੇ ਹਟੇ। ਇਸ ਕਦਮ ਨਾਲ ਮੇਅਰ ਨੂੰ ਕਦਮ ਚੁੱਕਣ ਦੀ ਲੋੜ ਸੀ। ਯੋਜਨਾ ਨੇ ਕੌਂਸਲ ਦੇ ਵਿਰੋਧੀ ਗ੍ਰੀਨਜ਼ ਦੀ ਤੁਰੰਤ ਆਲੋਚਨਾ ਕੀਤੀ, ਜੋ ਕਹਿੰਦੇ ਨੇ ਕਿ ਨਵੇਂ ਬਿਲਡਾਂ ਦੇ ਵਿੱਚ ਫੋਸਿਲ ਫਿਊਲ ਦੀ ਆਗਿਆ ਦੇਣ ਦਾ ਕਦਮ ਗਲਤ ਦਿਸ਼ਾ ਵਿੱਚ ਇੱਕ ਕਦਮ ਹੈ। ਉਦਯੋਗ B C hydro ਹਰ ਕੋਈ ਇਸ ਬਿਜਲੀਕਰਨ ਦੇ ਆਦੇਸ਼ ਵੱਲ ਕੰਮ ਕਰ ਰਿਹਾ ਹੈ। ਜਦੋਂ ਹੁਣ ਉਹਨਾਂ ਨੂੰ ਅਜਿਹਾ ਕਰਨ ਦੀ ਲੋੜ ਨਹੀਂ ਹੈ, ਤਾਂ ਇਹ ਸਭ ਕੁਝ ਬਦਲਣ ਜਾ ਰਿਹਾ ਹੈ। ਸਿਟੀ ਸਟਾਫ ਨੇ ਪਹਿਲਾਂ ਤੋਂ ਹੀ ਵਿਚਾਰ ਅਧੀਨ ਪ੍ਰੋਜੈਕਟ ਐਪਲੀਕੇਸ਼ਨਾਂ ਤੇ ਨਿਯਮਾਂ ਨੂੰ ਉਲਟਾਉਣ ਦੇ ਪ੍ਰਭਾਵ ਦੇ ਨਾਲ-ਨਾਲ ਨਿਕਾਸੀ ਟੀਚਿਆਂ ਤੇ ਪ੍ਰਭਾਵ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ। ਸਿਟੀ ਨੇ ਸਾਂਝਾ ਕੀਤਾ ਕਿ VOTING ਤੋਂ ਪਹਿਲਾਂ ਵੀ ਇਹ ਦੋ ਹਜ਼ਾਰ ਤੀਹ ਤੱਕ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਨੂੰ ਪੰਜਾਹ ਫੀਸਦੀ ਤੱਕ ਘਟਾਉਣ ਦੇ ਆਪਣੇ ਟੀਚੇ ਨੂੰ ਪੂਰਾ ਕਰਨ ਦੇ ਰਸਤੇ ਤੇ ਨਹੀਂ ਸੀ। ਸ਼ਹਿਰ ਦੋ ਹਜ਼ਾਰ ਤੀਹ ਤੱਕ ਸਿਰਫ ਚਾਲੀ ਫੀਸਦੀ ਦੀ ਕਮੀ ਨੂੰ ਖਤਮ ਕਰਦਾ ਨਜ਼ਰ ਆ ਰਿਹਾ ਹੈ। ਸੂਬਾਈ ਸਰਕਾਰ ਦੋ ਹਜ਼ਾਰ ਤੀਹ ਤੋਂ ਕੁਦਰਤੀ ਗੈਸ ਹੀਟਰਾਂ ਤੇ ਗਰਮ ਪਾਣੀ ਦੇ ਹੀਟਰਾਂ ਦੀ ਵਿਕਰੀ ਤੇ ਪਾਬੰਦੀ ਲਗਾਉਣ ਲਈ ਤਿਆਰ ਹੈ, ਜਿਸ ਬਾਰੇ ਸ਼ਹਿਰ ਦਾ ਕਹਿਣਾ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਪ੍ਰੋਜੈਕਟਾਂ ਨੂੰ ਪ੍ਰਭਾਵਿਤ ਨਹੀਂ ਕਰੇਗਾ ਤੇ ਉਹਨਾਂ ਦੇ ਮਾਲਕਾਂ ਨੂੰ ਉਹਨਾਂ ਉਪਕਰਨਾਂ ਨੂੰ ਬਦਲਣ ਦੀ ਲੋੜ ਤੋਂ ਬਾਅਦ ਇਹ ਫੈਸਲਾ ਆਏਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।